ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅੱਜ ਇੱਕ ਆਰਡਰ ਜਾਰੀ ਕੀਤਾ ਪੰਜਾਬ ਦੇ ਸਾਰੇ ਡਿਪਟੀ ਕਮਿਸ਼ਨਰ ਸਾਹਿਬਾਨ ਨੂੰ, ਪੰਜਾਬ ਦੇ ਸਾਰੇ ਜਿਹੜੇ ਜ਼ਿਲ੍ਹੇ ਦੇ ਅਧਿਕਾਰੀ ਨੇਗੇ, ਜਿਹੜੇ ਮਾਨਯੋਗ ਡੀਸੀ ਸਾਹਿਬਾਨ ਨੇਗੇ, ਉਹਨਾਂ ਨੂੰ ਅੱਜ ਇੱਕ ਆਦੇਸ਼ ਜਾਰੀ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ, ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਕਿ ਪੰਜਾਬ ਦੇ ਅੰਦਰ ਹਰੇਕ ਪਿੰਡ ਦੇ ਵਿੱਚ ਜਾਣਾਗਾ, ਹਰੇਕ ਇਲਾਕੇ ਦੇ ਵਿੱਚ ਜਾਣਾਗਾ, ਜਾ ਕੇ ਉੱਥੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ ਨੇਗੀਆਂ, ਲੋਕਾਂ ਦੀਆਂ ਮੁਸ਼ਕਲਾਂ ਸੁਣਨੀਆਂ ਨੇਗੀਆਂ। ਉਹਦੇ ਲਈ ਅੱਜ ਇੱਕ ਆਰਡਰ ਜਿਹੜਾ ਉਹ ਮਾਨਯੋਗ ਸੀਐਮ ਸਾਹਿਬ ਵੱਲੋਂ ਜਾਰੀ ਹੋਇਆਗਾ। ਮਾਨਯੋਗ ਸੀਐਮ ਸਾਹਿਬ ਦੇ ਬਿਹਾਫ ਤੇ ਸਾਡੇ ਚੀਫ ਸੈਕਟਰੀ ਸਾਹਿਬ ਨੇ ਆਰਡਰ ਜਾਰੀ ਕੀਤਾਗਾ। ਸਰਕਾਰ ਆਪਕੇ ਦੁਆਰ, ਸਰਕਾਰ ਤੁਹਾਡੇ ਦੁਆਰ, ਯਾਨੀ ਕਿ ਸਰਕਾਰ ਜਿਹੜੀ ਆ, ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਤੁਹਾਡੇ ਘਰ ਆਈ ਆ ਤੁਹਾਡੀਆਂ ਮੁਸ਼ਕਲਾਂ ਸੁਣਨ ਦੇ ਲਈ, ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਚਾਹੇ ਉਹ ਛੋਟੀਆਂ ਸਮੱਸਿਆਵਾਂ, ਵੱਡੀਆਂ ਸਮੱਸਿਆਵਾਂ, ਜਦ ਤੱਕ ਉਹਨਾਂ ਨੂੰ ਸੁਣਿਆ ਨਹੀਂ ਜਾਂਦਾ, ਉਦੋਂ ਤੱਕ ਉਹ ਸਮੱਸਿਆਵਾਂ ਹੱਲ ਨਹੀਂ ਹੋ ਸਕਦੀਆਂ। ਔਰ ਦੂਸਰੀ ਵੱਡੀ ਗੱਲ ਇਹ ਆ ਕਿ ਜਿਹੜਾ ਸਮੱਸਿਆ ਲੈ ਕੇ ਆਉਂਦਾਗਾ ਔਰ ਹੱਲ ਵੀ ਲਗਭਗ ਉਹਦੇ ਕੋਲੇ ਹੁੰਦਾਗਾ। ਔਰ ਬਹੁਤ ਸਾਰੇ ਜਦੋਂ ਅਸੀਂ ਜਾਂਦੇ ਆ ਪਿੰਡਾਂ 'ਚ, ਅਸੀਂ ਜਾਂਦੇ ਆ ਲੋਕਾਂ ਕੋਲੇ, ਤਾਂ ਜਦੋਂ ਸ਼ਿਕਾਇਤ ਲੈ ਕੇ ਆਉਂਦਾ ਹੁੰਦਾ ਜਾਂ ਕੋਈ ਆਪਣੀ ਸਮੱਸਿਆ ਲੈ ਕੇ ਆਉਂਦਾਗਾ, ਉੱਤੇ ਨਾਲ ਦੀ ਨਾਲ ਉਸ ਜਿਹੜਾ ਆਪਣਾ ਹੱਲ ਵੀ ਆ ਉਹ ਸੁਜੈਸਟ ਕਰਦਾਗਾ। ਔਰ ਬਹੁਤ ਸਾਰੇ ਹੱਲ ਤਾਂ ਮੌਕੇ ਤੇ ਹੋ ਜਾਂਦੇ ਨੇ, ਕਈ ਇਸ ਤਰ੍ਹਾਂ ਦੀ ਟੈਕਨੀਕਲ ਗੱਲਾਂ ਹੁੰਦੀਆਂ ਨੇ, ਉਹ ਜਿਹੜੀਆਂ ਮੈਂ ਸਮਝਦਾ ਕਦੇ ਐਸਡੀਐਮ ਲੈਵਲ ਦੇ ਉੱਤੇ, ਕਦੇ ਡੀਸੀ ਸਾਹਿਬਾਨ ਦੇ ਲੈਵਲ ਦੇ ਉੱਤੇ, ਕਦੇ ਕਮਿਸ਼ਨਰ ਸਾਹਿਬਾਨ ਦੇ ਲੈਵਲ ਦੇ ਉੱਤੇ, ਕਦੇ ਐਸਐਸਪੀ ਸਾਹਿਬ ਦੇ ਲੈਵਲ ਤੇ ਹੁੰਦੀਆਂ ਨੇਗੀਆਂ। ਸੋ ਅੱਜ ਅਸੀਂ ਇੱਕ ਮੈਕੈਨਿਜ਼ਮ ਤਿਆਰ ਕੀਤਾਗਾ ਕਿ ਸਾਰੇ ਡਿਪਟੀ ਕਮਿਸ਼ਨਰ ਪਿੰਡਾਂ ਦੇ ਅੰਦਰ ਰੈਗੂਲਰ ਵਿਜ਼ਿਟ ਕਰਨਗੇ, ਰੈਗੂਲਰਲੀ ਪਿੰਡਾਂ ਜਾਣਗੇ ਔਰ ਹਫਤੇ ਦੇ ਵਿੱਚ ਘੱਟੋ ਘੱਟ 4 ਦਿਨ, ਘੱਟੋ ਘੱਟ 4 ਦਿਨ ਜਿਹੜਾ ਉਹ ਪਿੰਡਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ, ਇਲਾਕਿਆਂ 'ਚ ਜਾ ਕੇ ਆਪਦੇ ਆਪ ਦਾ ਜਿਹੜਾ ਉਹਨਾਂ ਜੁਰਿਸਡਿਕਸ਼ਨ ਆ, ਜਿਹੜਾ ਉਹਦਾ ਇਲਾਕਾ ਹੈਗਾ, ਉੱਥੇ ਜਾ ਕੇ ਲੋਕਾਂ ਦੀਆਂ ਗੱਲਾਂ ਸੁਣਨਗੇ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਔਰ ਘੱਟੋ ਘੱਟ ਜਦੋਂ ਉਹ ਵਿਜ਼ਿਟ ਕਰਨ ਨਿਕਲਣਗੇ ਤਾਂ ਚਾਰ ਜਾਂ ਤਿੰਨ ਸਪੌਟ ਜਿਹੜੇ ਆਇਡੈਂਟੀਫਾਈ ਕਰਨਗੇ। ਤਿੰਨ ਜਾਂ ਚਾਰ ਪਿੰਡਾਂ ਦੇ ਅੰਦਰ, ਤਿੰਨ ਜਾਂ ਚਾਰ ਵਾਰਡਸ ਦੇ ਅੰਦਰ ਜਾਣਗੇ। ਉੱਥੇ ਜਾ ਕੇ ਲੋਕਾਂ ਦੀ ਗੱਲ ਸੁਣਨਗੇ ਔਰ ਲੋਕਾਂ ਤੋਂ ਫਸਟ ਹੈਂਡ ਫੀਡਬੈਕ ਜਿਹੜੀ ਆ, ਫਸਟ ਹੈਂਡ ਫੀਡਬੈਕ ਜਿਹੜੀ ਆ ਉਹ ਲਈ ਜਾਊਗੀ ਕਿ ਕਿਸ ਤਰ੍ਹਾਂ ਹੈਲਥ ਕੇਅਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਜਾਂ ਜਿਹੜੇ ਹੈਲਥ ਕੇਅਰ ਦੇ ਅੰਦਰ ਪ੍ਰੋਫੈਸ਼ਨਲ ਕੰਮ ਕਰਦੇ ਨੇਗੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਨਰਸਾਂ ਨੇਗੀਆਂ, ਚਾਹੇ ਉਹ ਫਾਰਮਾਸਿਸਟ ਨੇਗੇ ਜਾਂ ਹੋਰ ਕੋਈ ਅਮਲਾ ਗਾ, ਕਿ ਪਿੰਡ ਦੇ ਮੁਹੱਲਾ ਕਲੀਨਿਕ ਦੇ ਵਿੱਚ, ਪਿੰਡ ਦੇ ਜਾਂ ਸ਼ਹਿਰ ਦੇ ਹਸਪੀਟਲ ਦੇ ਅੰਦਰ ਜਾਂ ਸਬ ਡਿਵੀਜ਼ਨਲ ਹਸਪੀਟਲ ਦੇ ਅੰਦਰ ਜਾਂ ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ, ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਇਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ। ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਦੇ ਰਹੀ ਆ, ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ, ਕੰਸਰਨਡ ਅਫਸਰਾਂ ਦੀ ਅਕਾਊਂਟੇਬਿਲਟੀ ਤੈਅ ਕਰਨਾ, ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਕਿਉਂਕਿ ਦੇ ਦੋ ਜਾ ਕੇ ਜਿਹੜੇ ਬੈਨੀਫੀਸ਼ੀਅਰੀ ਨੇ ਜਾਂ ਜਿਨ੍ਹਾਂ ਲੋਕਾਂ ਤੱਕ ਉਹ ਸਹੂਲਤਾਂ ਪਹੁੰਚਣੀਆਂ ਨੇ, ਜੇ ਉਹ ਨਹੀਂ ਪਹੁੰਚਦੀਆਂ ਤਾਂ ਮੈਂ ਸਮਝਦਾ ਸਰਕਾਰ ਦੀ ਫੇਲਿਅਰ ਹੁੰਦਾ ਕਿ ਇਸੇ ਗੱਲ ਕਰਕੇ ਇਹ ਅਸੀਂ ਅੱਜ ਆਰਡਰ ਜਾਰੀ ਕੀਤੇ ਨੇਗੇ ਕਿ ਕਿਸ ਤਰ੍ਹਾਂ, ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ, ਕਿਸ ਤਰ੍ਹਾਂ ਟੀਚਰ ਸਾਹਿਬਾਨ ਸਾਡੇ ਅਧਿਆਪਕ ਗਣ ਜਿਹੜੇ ਨੇਗੇ ਉਹਨਾਂ ਦੇ ਸਕੂਲਾਂ ਦੇ ਅੰਦਰ, ਤੇ ਇਸ ਤੋਂ ਬਿਨਾਂ ਕੀ ਪਿੰਡ ਦੇ ਅੰਦਰ ਸਾਫ਼ ਸਫਾਈ ਦਾ ਪ੍ਰਬੰਧ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ। ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ? ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ? ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ? ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਆ ਉਹ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ, ਉਹ ਬਿਲਕੁਲ ਨਿਚਲੇ ਲੈਵਲ ਤੋਂ ਇਕੱਤਰ ਕੀਤੀ ਜਾਊਗੀ। ਔਰ ਦੂਸਰਾ, ਸਾਡੇ ਨੌਜਵਾਨ ਨੇ ਜਿਹੜੇ ਜਿਹੜੇ ਪੰਜਾਬ ਦੇ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਸਾਡੀ ਜਵਾਨੀ ਆ, ਉਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ, ਸਾਰਿਆਂ ਨੂੰ ਮੋਟੀਵੇਟ ਕਰਕੇ ਗਰਾਊਂਡ ਤੱਕ ਪਹੁੰਚਾਇਆ ਜਾਊਗਾ, ਉਹਨੂੰ ਗਰਾਊਂਡ ਤੱਕ ਲੈ ਕੇ ਜਾਇਆ ਜਾਊਗਾ। ਕਿਉਂਕਿ ਜਦੋਂ ਐਂਟੀ ਡਰੱਗ ਕੈਂਪੇਨ ਪੰਜਾਬ ਚੱਲ ਰਹੀ ਆ, ਇਹਦੇ ਨਾਲ ਦੀ ਨਾਲ ਸਾਡੀ ਦੂਜੀ ਮੁਹਿੰਮ ਆ ਕਿ ਅਸੀਂ ਪੰਜਾਬ ਦੇ ਸਾਰੇ ਨੌਜਵਾਨਾਂ ਨੂੰ ਗਰਾਊਂਡ ਤੱਕ ਲੈ ਕੇ ਜਾਈਏ, sports ਦੇ ਇਵੈਂਟਸ ਸ਼ਾਮਲ ਕਰੀਏ ਤਾਂ ਕਿ ਜਿਹੜਾ ਉਹ ਦੂਰ ਰਹਿਣ। ਇਹਨਾਂ ਸਾਰੀਆਂ ਸਾਰੀਆਂ ਐਕਟੀਵਿਟੀ ਨੂੰ ਚੈੱਕ ਕੀਤਾ ਜਾਊਗਾ ਔਰ ਇਸ ਦੇ ਨਾਲ ਦੀ ਨਾਲ ਉਹਦਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਕਿ ਉਹ ਜਿਹੜੀ ਐਨਰਜੀ ਆ ਸਾਡੀ, ਜਿਹੜੀ ਅਸੀਂ sports 'ਚ ਇਨਵੈਸਟ ਕਰ ਰਹੇ ਹਾਂ, ਕਿ ਉਹ ਚੈਨਲਾਈਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹਦੇ ਤੇ ਵੀ ਧਿਆਨ ਰੱਖਿਆ ਜਾਊਗਾ। ਇਹਦੇ ਅਸੀਂ ਲਗਭਗ 4 ਜਿਹੜੇ ਸਟੈਪ ਨੇ ਉਹ ਅੱਜ ਨਿਰਧਾਰਤ ਕੀਤੇ ਨੇਗੇ ਕਿ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਡੋਰ ਸਟੈਪ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ, ਪਿੰਡਾਂ ਦੇ ਲੋਕਾਂ ਨਾਲ ਜਾ ਕੇ ਪਬਲਿਕ ਮੀਟਿੰਗਾਂ ਕਰਨੀਆਂ, ਉਹਨਾਂ ਪਬਲਿਕ ਮੀਟਿੰਗਸ ਤੋਂ ਜਿਹੜੇ ਡਾਕੂਮੈਂਟ ਨੇਗੇ, ਜੋ ਕਿ ਐਪਲੀਕੇਸ਼ਨ ਕੰਸਰਨਡ ਵਿਅਕਤੀ ਜਿਹੜਾ ਤੁਹਾਨੂੰ ਦਿੰਦਾਗਾ, ਉਹਦੀ ਡਾਕੂਮੈਂਟੇਸ਼ਨ ਕਰਨੀ ਆ, ਉਹਦਾ ਇੱਕ ਪੂਰਾ ਬਿਊਰਾ ਤਿਆਰ ਕਰਨਾਗਾ। ਔਰ ਇਸ ਤੋਂ ਬਿਨਾਂ ਇਹ ਨਹੀਂ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਜਾਣਗੇ, ਬਹੁਤ ਸਾਰੇ ਐਸੇ ਡਿਪਾਰਟਮੈਂਟ ਨੇਗੇ, ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ, ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ, ਉਹ ਸਾਰਾ ਡੇਟਾ ਕਲੈਕਟ ਕਰਕੇ, ਐਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਜ਼ ਸੂਨ ਐਜ਼ ਪੋਸੀਬਲ ਹੋ ਸਕਦਾ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸੰਬੰਧਿਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਸਟੈਪ ਆ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ department of removal of public grievance ਆ, ਉਹਦੇ ਕੋਲੇ ਸਾਰਾ ਡਾਟਾ ਜਿਹੜਾਗਾ ਉਹ ਵੀ ਇਕੱਤਰ ਕੀਤਾ ਜਾਊਗਾ। ਡਿਪਟੀ ਕਮਿਸ਼ਨਰ ਸਾਹਿਬ ਖੁਦ ਉਹ ਸਾਰਾ ਡਾਟਾ ਕਿ ਮੈਂ ਦਿੜਬੇ 'ਚ ਗਿਆ ਸੀ, ਮੈਂ ਛਾਜਲੀ ਗਿਆ ਸੀ, ਮੈਂ ਧੂਰੀ ਗਿਆ ਸੀ, ਉੱਥੋਂ ਮੈਨੂੰ ਆਹ ਡਾਟਾ ਜਿਹੜਾ ਨਿਕਲ ਕੇ ਆਇਆ ਕਿ ਇੰਨੇ ਲੋਕਾਂ ਨੇ ਮੁਹੱਲਾ ਕਲੀਨਿਕ 'ਚ ਗਏ ਸੀ, ਉਹਨਾਂ ਨੂੰ ਮੈਡੀਸਨ ਮਿਲੀ, ਮੈਡੀਸਨ ਨਹੀਂ ਮਿਲੀ, ਡਾਕਟਰ ਹਾਜ਼ਰ ਸੀ, ਨਹੀਂ ਸੀ ਹਾਜ਼ਰ, ਮੈਂ ਇੰਨੇ ਸਕੂਲਾਂ ਦੀ ਵਿਜ਼ਿਟ ਕੀਤੀ, ਕੀ ਟੀਚਰ ਸਾਹਿਬਾਨ ਹਾਜ਼ਰ ਸੀ, ਕੀ ਕੋਈ ਪੜ੍ਹਾ ਰਿਹਾ ਸੀ ਜਾਂ ਨਹੀਂ ਪੜ੍ਹਾ ਰਿਹਾ ਸੀ। ਕਿਉਂਕਿ ਕਈ ਜਗ੍ਹਾ ਤੇ ਸ਼ਿਕਾਇਤਾਂ ਮਿਲਦੀਆਂ ਨੇਗੀਆਂ। ਮਤਲਬ ਹਰ ਡਿਪਾਰਟਮੈਂਟ ਦੇ ਅੰਦਰ ਜਾ ਕੇ ਚੈੱਕ ਕਰਨਗੇ, ਉਹ ਸਾਰੀ ਰਿਪੋਰਟ ਜਿਹੜੀ ਆ ਬਣਾ ਕੇ ਡਿਪਾਰਟਮੈਂਟ ਨੂੰ ਸੌਂਪਣਗੇ ਤਾਂ ਕਿ ਉਹਨਾਂ ਤੇ ਜਦੋਂ ਰਿਪੋਰਟਾਂ ਆਉਣਗੀਆਂ ਉਹਨਾਂ ਤੇ ਐਕਸ਼ਨ ਵੀ ਲਿਆ ਜਾਊਗਾ। ਔਰ ਟਾਈਮ ਬਾਉਂਡ ਐਕਸ਼ਨ ਪਲਾਨ ਜਿਹੜਾ ਉਹ ਵੀ ਦਿੱਤਾਗਾ ਕਿ ਤੁਸੀਂ ਕੀ ਐਕਸ਼ਨ ਕੀਤਾ। ਮੰਨ ਲਓ ਕੋਈ ਟੀਚਰ ਸਕੂਲ 'ਚ ਗਏ, ਕੋਈ ਟੀਚਰ ਸਾਹਿਬਾਨ ਸਮੇਂ ਸਿਰ 9 ਵਜੇ ਕਲਾਸ ਸ਼ੁਰੂ ਹੁੰਦੀ ਹੈ, 9 ਵਜੇ ਨਹੀਂ ਪਹੁੰਚਿਆ, ਡੀਸੀ ਸਾਹਿਬਾਨ 9 ਵਜੇ ਪਹੁੰਚ ਗਏ, ਐਸਡੀਐਮ ਸਾਹਿਬਾਨ 9 ਵਜੇ ਪਹੁੰਚ ਗਏ, ਤਾਂ ਤੁਰੰਤ ਰਿਪੋਰਟ ਜਿਹੜੀ ਆ ਉਹ ਉੱਪਰ ਵੀ ਹੋਊਗੀ, ਤਾਂ ਤੁਰੰਤ ਜਿਹੜਾ ਕੰਸਰਨਡ ਐਜੂਕੇਸ਼ਨ ਦਾ ਅਧਿਕਾਰੀ ਆ ਉਹਨੇ ਕੀ ਐਕਸ਼ਨ ਲਿਆ, ਉਹ ਵੀ ਰਿਪੋਰਟ ਜਿਹੜੀ ਆ ਸਰਕਾਰ ਕੋਲੇ ਆਊਗੀ, ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਖਿਲਵਾੜ ਨਾ ਕਰ ਸਕੇ। ਹਾਂ, ਜੇਕਰ ਕੋਈ ਮਰੀਜ਼ 9:05 ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ, ਮਹੱਲਾ ਕਲੀਨਿਕ ਦੇ ਅੰਦਰ, ਕੀ ਡਾਕਟਰ 9:05 ਤੇ ਆ ਗਿਆ ਸੀ, 9 ਵਜੇ ਆ ਗਿਆ ਸੀ, ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ? ਇਹ ਸਾਰੀ ਜਿਹੜੀ ਰਿਪੋਰਟ ਆ ਉਹ ਵੀ ਸਰਕਾਰ ਕੋਲੇ ਪਹੁੰਚੂਗੀ, ਤਾਂ ਕਿ ਇਹਦੇ ਨਾਲ ਮੈਂ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮਕਾਰ ਨੇ ਜਿਹੜੇ ਉਹ ਵੀ ਤੇਜ਼ੀ ਦੇ ਨਾਲ ਹੋਣਗੇ, ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕੰਮ ਵਿਚਾਰੇ ਕਈ ਬਾਰ-ਬਾਰ ਚੱਕਰ ਮਾਰ ਕੇ, ਡਿਪਟੀ ਕਮਿਸ਼ਨਰ ਸਾਹਿਬਾਨ ਦੇ ਚੱਕਰ ਮਾਰ ਕੇ ਬਾਹਰ ਜਦੋਂ ਆਉਂਦਾ ਵਿਚਾਰਾ ਕੋਈ ਬਜ਼ੁਰਗ ਐਪਲੀਕੇਸ਼ਨ ਲੈ ਕੇ, ਤਾਂ ਪੀਐਨ ਸਾਹਿਬ ਕਹਿ ਦਿੰਦੇ ਨੇ ਜਾਂ ਕੋਈ ਵਿਅਕਤੀ ਕਹਿੰਦਾ ਕਿ ਡੀਸੀ ਸਾਹਿਬ ਹੈ ਨਹੀਂ, ਐਸਡੀਐਮ ਸਾਹਿਬਾਨ ਹੈ ਨਹੀਂ, ਜਾਂ ਕਿਸੇ ਹੋਰ ਆਫੀਸਰ ਕੋਲ ਜਾਂਦਾ, ਕਹਿੰਦੇ ਆਫੀਸਰ ਮਿਲਿਆ ਨਹੀਂ। ਪਰ ਲੇਕਿਨ ਡੋਰ ਸਟੈਪ ਜਿਹੜੀ ਅਸੀਂ ਡਿਲੀਵਰੀ ਦੇ ਰਹੇ ਹਾਂਗੇ, ਇਹਦੇ ਨਾਲ ਡੀਸੀ ਸਾਹਿਬਾਨ ਨੇ ਜਾ ਕੇ ਆਉਣਾਗਾ ਪੂਰੇ ਪਿੰਡ ਦੇ ਅੰਦਰ। ਮੰਨ ਲਓ ਮਹਿਲਾ ਪਿੰਡ ਆ, ਉਹਦੇ ਅੰਦਰ ਪਹਿਲਾਂ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ 10 ਵਜੇ ਡੀਸੀ ਸਾਹਿਬਾਨ ਆ ਰਹੇ ਨੇਗੇ। ਜੇ ਕੋਈ ਮੰਨ ਲਓ ਹੈਂਡੀਕੈਪ ਆ, ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾਗਾ, ਉੱਥੇ ਤੱਕ ਵੀ ਜਿਹੜਾ ਡੀਸੀ ਸਾਹਿਬਾਨ ਨੂੰ ਜਾਣਾ ਹੋਊਗਾ, ਅਫਸਰ ਸਾਹਿਬਾਨ ਨੂੰ ਜਾਣਾ ਹੋਊਗਾ, ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰਕੇ ਆਉਣਾ ਹੋਊਗਾ। ਸੋ ਅੱਜ ਇਹ ਸਰਕਾਰ ਤੁਹਾਡੇ ਦੁਆਰ ਜਿਹੜੀ ਮੁਹਿੰਮ ਆ ਉਹਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਗਿਆ ਔਰ ਸਾਰੇ ਪੰਜਾਬ ਦੇ ਡੀਸੀ ਸਾਹਿਬਾਨ ਨੂੰ, ਸਾਰੇ ਸੰਬੰਧਿਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮੁਹਿੰਮ ਚੋਂ ਪਿੱਛੇ ਨਹੀਂ ਰਹਿ ਸਕਦਾ, ਬਲਕਿ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ ਤੇ ਵਿਜ਼ਿਟ ਕਰੋ ਔਰ ਘੱਟੋ ਘੱਟ 3 ਜਾਂ 4 ਪਿੰਡ ਹਰ ਰੋਜ਼ ਕਰੋ ਔਰ ਹਫ਼ਤੇ 'ਚ 4 ਦਿਨ ਜਿਹੜੇ ਨੇਗੇ ਉਹ ਜ਼ਰੂਰ ਜਾਓ, ਕਿਉਂਕਿ ਅਸੀਂ ਸੈਚਰਡੇ ਸੰਡੇ ਵੀ ਰੱਖਿਆ ਗਿਆ, ਸੋਮਵਾਰ ਤੇ ਮੰਗਲਵਾਰ ਵੀ ਰੱਖਿਆ ਗਿਆ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਯਾਨੀ ਕਿ ਅਸੀਂ ਅਫਸਰਾਂ ਦੇ ਜਦੋਂ ਆਫੀਸ਼ੀਅਲ ਡੇ ਨੇਗੇ ਉਹ ਵੀ ਰੱਖੇ ਨੇ। ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਨ ਜਿਹੜੇ ਦੂਰ ਦਰਾਡੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ, ਜਦੋਂ ਸੋਮਵਾਰ ਮੰਗਲਵਾਰ ਉਹ ਨੇੜੇ ਜਾਇਆ ਕਰਨਗੇ, ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ 9 ਵਜੇ ਗਏ, 4 ਘੰਟੇ ਲਾਏ, ਤਾਂ ਆ ਕੇ ਆਫਟਰ that ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਆ ਉਹ ਵੀ ਪੂਰਾ ਕਰ ਲਿਆ ਕਰਨਗੇ। Thank you ਜੀ।
ਚੀਮਾ ਸਾਹਿਬ, ਸ਼ਨੀਵਾਰ ਇਤਵਾਰ ਨੂੰ ਛੁੱਟੀ ਦਾ ਦਿਨ ਹੁੰਦਾ ਹੈ, ਵੈਸੇ ਅਮੂਮਨ ਸਰਕਾਰੀ ਦਫ਼ਤਰਾਂ ਦੇ ਵਿੱਚ ਛੁੱਟੀ ਹੁੰਦੀ ਇਸ ਨੂੰ ਲੈ ਕੇ ਇਤਰਾਜ਼ ਆ ਸਕਦਾ ਹੈ?
ਚੀਮਾ ਸਾਹਿਬ, ਜਿਹੜੀ ਇਹ
ਦੇਖੋ, ਗੱਲ ਇਹ ਆ ਕਿ ਸਰਕਾਰ ਤੁਹਾਡੇ ਦੁਆਰ, ਡੀਸੀ ਸਾਹਿਬਾਨ ਨੇ ਜਾਣਾ ਹੁੰਦਾ। ਡੀਸੀ ਸਾਹਿਬਾਨ ਜਿਹੜੇ ਹੁੰਦੇ ਨੇ, ਉਹ 24 ਘੰਟੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ। ਉਹ ਜਾਣਗੇ, ਜਾ ਕੇ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਸਰਪੰਚ, ਪੰਚ, ਸਾਰੇ ਉਹਨਾਂ ਨੂੰ ਸਹਿਯੋਗ ਕਰਨਗੇ। ਔਰ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਬਾਹਲੀ ਵੱਡੀ ਸਮੱਸਿਆ ਗੀ। ਜਦੋਂ ਇਹ ਮੁਹਿੰਮ ਜਿਹੜੀ ਆ ਤੇਜ਼ੀ ਨਾਲ ਚੱਲੂਗੀ ਤਾਂ ਸਮੱਸਿਆ ਹੀ ਨਹੀਂ ਕੋਈ ਰਹਿਣੀ, ਤਾਂ ਗਰਾਊਂਡ ਤੇ ਤਾਂ ਸਮੱਸਿਆ ਹੀ ਮੈਂ ਖਤਮ ਹੋ ਜਾਣਗੀਆਂ, ਲੋਕਾਂ ਦੇ ਕੰਮ 24 ਘੰਟਿਆਂ 'ਚ ਹੋ ਜਾਣਗੇ। ਜਦੋਂ ਮੰਨ ਲਓ ਉਹਨਾਂ ਨੇ ਉਸ ਇਲਾਕੇ ਜਾਣਾਗਾ, ਡੀਸੀ ਸਾਹਿਬਾਨ ਨੇ ਲਹਿਰੇ ਗਾਗੇ ਦੇ ਹਲਕੇ ਜਾਣਾਗਾ, ਜਦੋਂ ਲਹਿਰੇ ਗਾਗੇ ਦੇ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਗਿਆ, ਐਸਐਮਓ ਸਾਹਿਬ ਨੂੰ ਪਤਾ ਲੱਗ ਗਿਆ, ਐਸਡੀਐਮ ਸਾਹਿਬਾਨ ਨੂੰ ਪਤਾ ਲੱਗ ਗਿਆ, ਸਾਰੇ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਸਵੇਰੇ 11 ਵਜੇ ਡੀਸੀ ਸਾਹਿਬਾਨ ਨੇ ਆਉਣਾ, ਜੇ ਨਹੀਂ ਵੀ ਪਤਾ ਲੱਗਿਆ ਤਾਂ ਤੁਰੰਤ ਉਹ ਸਾਰੇ ਕਾਰਵਾਈ ਕਰਨ ਲਈ ਚੁਕੰਨੇ ਹੋਣਗੇ। ਤੁਰੰਤ ਜਿਹੜੀਆਂ ਫਾਈਲਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਥੱਲੇ ਪੁੱਠੀਆਂ ਕਰਕੇ ਰੱਖ ਦਿੰਦੇ ਨੇ ਇਦਾਂ, ਉਹ ਸਿੱਧੀਆਂ ਕਰਕੇ ਉਹਨਾਂ ਤੇ ਲਗਾਤਾਰ ਕੰਮ ਕਰਨਗੇ। ਬੇਸਿਕਲੀ ਗੱਲ ਇਹ ਨਹੀਂ ਕਿ ਉਹ 24 ਘੰਟੇ ਡੀਸੀ ਸਾਹਿਬਾਨ ਇਸ ਲਈ ਲੱਗੇ ਰਹਿਣਗੇ। ਜਦੋਂ ਇਹ ਮੁਹਿੰਮ ਦੇ ਵਿੱਚ, ਉਸ ਤੋਂ ਬਾਅਦ ਅਕਾਊਂਟੇਬਿਲਟੀ ਤੈਅ ਹੋਊਗੀ। ਜਿਹੜਾ ਨਹੀਂ ਕੰਮ ਕਰੂਗਾ, ਜਿਹੜਾ ਕੋਈ ਐਸਡੀਐਮ ਸਾਹਿਬਾਨ, ਕੋਈ ਤਹਿਸੀਲਦਾਰ ਸਾਹਿਬਾਨ, ਕੋਈ ਟੀਚਰ ਸਾਹਿਬਾਨ, ਕੋਈ ਡਾਕਟਰ ਸਾਹਿਬਾਨ, ਜਿਹੜਾ ਵੀ ਅਧਿਕਾਰੀ ਆ ਥੱਲੇ ਕਿਸੇ ਵੀ ਲੈਵਲ ਦਾ, ਚਾਹੇ ਡੀਸੀ ਸਾਹਿਬਾਨ, ਉਹਦੀ ਤਾਂ ਅਸੀਂ ਕਰਾਂਗੇ, ਦੇਖਾਂਗੇ। ਜਿਹੜਾ ਕੰਮ ਨਹੀਂ ਕਰੂਗਾ ਤਾਂ ਉਹਦੀ ਅਕਾਊਂਟੇਬਿਲਟੀ ਤੈਅ ਹੋਊਗੀ, ਉਹਨੂੰ ਉਸ ਢੰਗ ਨਾਲ ਜਿਹੜੀ ਸਜ਼ਾ ਗੀ, ਉਹ ਜੋ ਕਾਨੂੰਨ ਕਹਿੰਦਾ ਗਾ ਉਹ ਮਿਲੂਗੀ।
ਚੀਮਾ ਸਾਹਿਬ, ਜਿਹੜੇ ਫੀਡਬੈਕਸ ਆਉਣਗੇ, ਉਹਦੇ ਲਈ ਕੋਈ ਅਲੱਗ ਤੋਂ ਵਿਭਾਗ ਬਣਾਇਆ ਜਾਏਗਾ ਜਿਸ ਦੇ ਵਿੱਚ ਸਭ ਕੁਝ?
ਇਹ ਜਿਹੜੇ 4 ਦਿਨ
ਨਹੀਂ, ਵਿਭਾਗ ਜਿਹੜਾ ਉਹ ਆਲਰੇਡੀ ਬਣਿਆ ਹੈਗਾ। ਪਬਲਿਕ ਗ੍ਰੀਵੈਂਸ ਡਿਪਾਰਟਮੈਂਟ ਜਿਹੜਾ ਉਹ ਆਲਰੇਡੀ ਬਣਿਆ ਹੈਗਾ, ਉਹ ਡਿਪਾਰਟਮੈਂਟ ਦੇ ਅੰਦਰ ਡਾਟਾ ਇਕੱਠਾ ਹੋਊਗਾ।
ਚੀਮਾ ਸਾਹਿਬ, 2022 ਚ ਜਦੋਂ ਸਰਕਾਰ ਬਣੀ ਸੀ, ਸੀਐਮ ਸਾਹਿਬ ਨੇ ਕਿਹਾ ਸੀ ਵੀ ਪੰਜਾਬ ਸਰਕਾਰ ਹੁਣ ਪਿੰਡਾਂ 'ਚ ਚੱਲੂਗੀ।
ਚੀਮਾ ਸਾਹਿਬ, ਜਿਹੜੀ
ਇਹ ਗੱਲ ਅੱਜ ਤੋਂ 3 ਸਾਲ ਪਹਿਲਾਂ ਵੀ ਕਹੀ ਸੀ ਕਿ ਸਾਡੇ ਮੰਤਰੀ, ਵਿਧਾਇਕ, ਅਫਸਰ ਪਿੰਡਾਂ 'ਚ ਜਾਇਆ ਕਰਨਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ 3 ਸਾਲ ਪਹਿਲਾਂ ਵੀ ਅਨਾਉਂਸਮੈਂਟ ਹੋਈ ਸੀ ਉਸ ਨੂੰ ਇੰਪਲੀਮੈਂਟ
ਨਹੀਂ, ਇਸ ਤੋਂ ਪਹਿਲਾਂ ਵੀ ਸਰਕਾਰ ਨੇ ਕਈ ਵਾਰ ਜਿਹੜਾ ਜਾਂਦੀ ਹੈ ਸਰਕਾਰ, ਪਹਿਲਾਂ ਵੀ ਕਈ ਵਾਰ ਜਿਹੜੀ ਹੈ ਮੁਹਿੰਮ ਸਮੇਂ-ਸਮੇਂ ਸਿਰ ਲਾਂਚ ਹੁੰਦੀ ਰਹਿੰਦੀ ਹੈ। ਹਰੇਕ ਸਾਲ ਆਲਮੋਸਟ 3 ਜਾਂ 4 ਮਹੀਨੇ ਅਸੀਂ ਜਾਂਦੇ ਆਂਗੇ, 3-4 ਮਹੀਨੇ ਦੇਖਦੇ ਆਂਗੇ, 2 ਮਹੀਨੇ ਕਦੇ 6 ਮਹੀਨੇ ਕਦੇ 3 ਮਹੀਨੇ ਛੱਡ ਛੱਡ ਕੇ ਦੇਖਦੇ ਆ। ਸੋ ਇਹ ਨਹੀਂ ਹੈਗਾ ਕਿ ਕੋਈ ਸਰਕਾਰ ਤੁਹਾਡੇ ਦੁਆਰ ਜਿਹੜੀ ਅੱਜ ਆ, ਅਸੀਂ ਲਗਾਤਾਰ ਜਿਹੜਾ ਹੈਗਾ ਆਰਡਰ ਜਾਰੀ ਕਰਦੇ ਰਹੇ ਨੇ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ। ਸੋ ਜਦੋਂ ਕਿਤੇ ਸਾਨੂੰ ਪਿੱਛੇ ਜੇ ਡਾਟਾ ਮੰਗਵਾਇਆ ਸੀ, ਜਦੋਂ ਕਦੇ ਸਾਨੂੰ ਰਿਪੋਰਟਾਂ ਮਿਲਦੀਆਂ ਨੇਗੀਆਂ ਤਾਂ ਤੁਰੰਤ ਅਸੀਂ ਜਿਹੜਾ ਹੈਗਾ ਉਹ ਕਰ ਦਿਆਂਗੇ।
ਚੀਮਾ ਸਾਹਿਬ, ਇਹ ਟਾਈਮ ਬਾਉਂਡ।